ਬੇਨਤੀ ਨਹੀਂ ਕਰਦੇ ਹੁੰਦੇ ਸਿੰਘ ਕਦੇ ਵੀ। ਸਿੰਘ ਕਰਦੇ ਨੇ ਬੰਗਾਰ, ਉਸ ਤੋਂ ਬਾਅਦ ਲਲਕਾਰ। ਅਜੇ ਬੰਗਾਰ ਆ, ਫਿਰ ਨੇ ਲਲਕਾਰ। ਜੇ ਆ ਬੜੇ ਘੋੜਿਆਂ ਤੇ ਚੜ੍ਹ ਕੇ ਤੂੰ ਐਂ ਦੇਖ ਲੈ ਵੀ ਮੋਦੀ ਨੂੰ ਕਹ ਦਿੱਲੀ ਦਾ ਕੀ ਬਚਾਉਣੀ, ਤੂੰ ਆਪਦਾ ਘਰ ਹੀ ਬਚਾ ਲਈ। ਵੀ ਹਰੇਕ ਸਾਨੂੰ ਦੋ ਪਰਸੈਂਟ ਕਹਿ ਜਾਂਦਾ, ਅਸੀਂ ਦੋ ਪਰਸੈਂਟ ਇੰਨੇ ਕੁ ਭਾਰੂ ਆ ਹੈ ਵੀ ਅਸੀਂ ਹਜ਼ਾਰਾਂ ਪਰਸੈਂਟ ਹੀ ਬਣ ਜਾਂਦੇ ਆ, ਸਵਾ ਲੱਖ ਹੀ ਹਜ਼ਾਰਾਂ ਪਰਸੈਂਟ ਬਣ ਜਾਂਦਾ।
ਜੀ।
ਵੀ ਇਹ ਕਹਿੰਦੇ ਵੀ ਪੰਜ ਸਾਲਾਂ ਵਾਸਤੇ ਲੈ ਲਓ ਬਿੱਲ ਸਾਤੋਂ, ਵੀ ਪੰਜ ਸਾਲਾਂ ਬਾਅਦ ਤੁਸੀਂ ਇਹੀ ਰੌਲਾ ਪਾਇਆ ਕਰਿਓ, ਪਹਿਲਾਂ ਸਾਨੂੰ ਵੋਟਾਂ ਪਾਇਆ ਕਰਿਓ, ਫਿਰ ਮਗਰੋਂ ਰੋਡਾਂ ਤੇ ਖੇ ਖਰਾਬ ਹੋਇਆ ਕਰਿਓ, ਵੀ ਸਾਡੇ ਕੋਲੇ ਜਹਾਜ਼, ਸਾਡੇ ਕੋਲੇ ਸਭ ਕੁਝ ਚਾਹੀਦਾ, ਤੁਹਾਡੇ ਕੋਲੇ ਸਾਈਕਲ ਵੀ ਨਹੀਂ ਚਾਹੀਦਾ।
ਹੂੰ। ਜੀ।
ਲਕੀਰਾਂ ਤਾਂ ਖਿੱਚੀਆਂ ਹੀ ਪਈਆਂ ਨੇ, ਜਾਂ ਤਾਂ ਫਿਰ ਜਿੰਨਾ ਕਿ ਇਹਨਾਂ ਚ ਦਮ ਹੈ ਇਹ ਉਨੀ ਕੁ ਸਾਂਭ ਲੈਣ, ਜਿੰਨਾ ਕਿ ਸਾਡੇ ਦਾ ਅਸੀਂ ਸਾਂਭ ਲਾਂਗੇ।
ਹੂੰ ਹੂੰ। ਹੂੰ।
ਲੈ ਸਾਡੇ ਮੂਹਰੇ ਆ ਕੇ ਜਵਾਨ ਹੈ, ਬੁੱਢਾ ਸਰੀਰ ਹੈ, ਸਾਡਾ ਦਾ ਜਵਾਨ ਕੱਲਾ ਕੱਲਾ ਜੇ ਨਾ ਮੈਂ ਚੱਕ ਚੱਕ ਕੱਲਾ ਕੱਲੇ ਨੂੰ ਚੱਕ ਚੱਕ ਛੱਡਦਾ ਕੱਲੇ ਵਿੱਚ।
ਹੂੰ। ਜੀ।
ਇਹ ਪੋਕਲੈਨਾਂ ਨਾਲ ਸਾਡੇ ਜਵਾਨਾਂ ਨੂੰ ਛੱਡਦੇ ਨੇ, ਅਸੀਂ ਤਾਂ ਪੋਕਲੈਨਾਂ ਨਾਲ ਰੋਟੀ ਕਮਾਉਣਾ ਸਾਡੇ ਕੋਲ ਤਾਂ ਤਾਂ ਨੇ, ਇਹਨਾਂ ਕੋਲੇ ਪੋਕਲੈਨਾਂ ਕਾਹਦੇ ਵਾਸਤੇ ਨੇ, ਪਹਿਲਾਂ ਤਾਂ ਇਹ ਦੱਸਣ।
ਹੂੰ ਹੂੰ।
ਜਦੋਂ ਕੁਰਬਾਨੀਆਂ ਦੀ ਲੋੜ ਹੁੰਦੀ ਹੈ ਉਦੋਂ ਸਿਰਫ ਅਣਖ ਤੇ ਬੰਦੇ ਕੋਲੇ ਦਲੇਰੀ ਚਾਹੀਦੀ ਹੈ, ਕੁਛ ਨਹੀਂ ਅੜਦਾ। ਇਹ ਤਾਂ ਬੜੇ ਬੜੇ ਪਰਬਤ ਚੀਰੇ ਗਏ, ਇਹ ਤਾਂ ਐਵੇਂ ਦੋ ਚਾਰ ਫੁੱਟ ਦੀ ਕੰਧ ਹੈਗੀ, ਇਹ ਤਾਂ ਇੱਥੋਂ ਆ ਚੱਕ ਚੱਕ ਬੋਰੀਆਂ ਸਿਰ ਤੇ ਸਿੱਟਣ ਲੱਗ ਗਏ ਤਾਂ ਇਹਦੇ ਉੱਤੋਂ ਹੀ ਲੰਘ ਜਾਗੇ।
ਹੂੰ।
ਪਹਿਲਾਂ ਮੈਂ ਫਿਰਦਾ ਪੁਲਿਸ ਵਿਚਾਰੇ ਇੱਥੇ ਤਾਂ ਆਪਾਂ ਕਹਿੰਦੇ ਵੀ ਹੁੱਲੜਬਾਜ਼ੀ ਕਰਦੇ ਨੇ, ਜਿਹੜਾ ਅੱਜ ਤੋਂ ਪਿੱਛੇ ਉਹ ਦੇਖੋ ਕਿੱਥੇ ਪੈਂਦਾ ਉਹ ਆਪਣਾ ਜਿਹਨਾਂ ਦਾ ਲਾਇਆ ਹੋਇਆ ਉਹ ਗੇਟ, ਉਹ ਤੋਂ ਪਿੱਛੇ ਖੜੇ ਸੀ, ਸ਼ਾਂਤ ਹੋਏ ਖੜੇ ਸਾਰੇ, ਉੱਥੇ ਗੋਲੇ ਗਏ ਨੇ, ਉੱਥੇ ਪੁਲਿਸ ਵਾਲੇ ਵੀ ਵਿੱਚ ਖੜੇ ਨੇ, ਕੋਈ ਕਿਸੇ ਪੁਲਿਸ ਵਾਲੇ ਦੀ ਕਿਸੇ ਦੀ ਕੋਈ ਇਹ ਜ਼ਰੂਰਤ ਨਹੀਂ ਵੀ ਤੁਸੀਂ ਇਹ ਕੀ ਕਰਦੇ ਹੋ ਹੈ।
ਪੁਲਿਸ ਵੱਲੋਂ ਕੋਈ ਵੀ ਅ, ਹਮਲਾ ਨਹੀਂ ਕੀਤਾ ਗਿਆ? ਜੀ। ਜੀ ਜੀ ਜੀ। ਜੀ। ਜੀ ਜੀ। ਹੂੰ ਹੂੰ। ਹੂੰ ਹੂੰ। ਜੀ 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 ਜੀ।
ਦੂਜਾ ਨੰਬਰ ਇਹ ਉਧਰੋਂ ਜਦੋਂ ਚਲਾਉਂਦੇ ਨੇ, ਹੁਣ ਜਾਂ ਤਾਂ ਇਹ ਆਇਆ ਕਰਨ ਫਿਰ ਜਿਹੜੇ ਦੀਵਾਲੀ ਨੂੰ ਪਟਾਕੇ ਚੱਲਦੇ ਨੇ ਉਹਨਾਂ ਤੇ ਵੀ ਰੌਲੇ ਦਾ ਬੈਨ ਹੋਣਾ ਚਾਹੀਦਾ।
ਹੂੰ। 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 ਬਿਲਕੁਲ।
ਜੇ ਆਪਾਂ ਇੱਥੇ ਪਟਾਕੇ ਦਾ ਬੈਨ ਲਾਉਂਦੇ ਹਾਂ ਤਾਂ ਦੀਵਾਲੀ ਦੇ ਪਟਾਕਿਆਂ ਤੇ ਅਸੀਂ ਰੌਲਾ ਪਾਉਂਦੇ ਆ, ਫੇਰ ਕੀ ਹੋ ਗਿਆ ਜੇ ਇੱਥੇ ਪਟਾਕੇ ਚੱਲਦੇ ਨੇ, ਹੁਣ ਸਾਨੂੰ ਵੀ ਚਾਅ ਜਿਹਾ ਚੜ੍ਹਦਾ, ਅਸੀਂ ਵੀ ਰੌਲਾ ਪਾਉਂਦੇ ਆ।
ਹੂੰ ਹੂੰ। ਹੂੰ ਹੂੰ।
ਉਹ ਸਾਡਾ ਰੌਲੇ 'ਚ ਵੀ ਜਾਂਦਾ, ਇਹ ਗੋਲੇ ਮਾਰੀ ਜਾਂਦੇ, ਸਾਡਾ ਰੌਲਾ ਵੀ ਨਹੀਂ ਚੱਲ ਸਕਦੇ।
ਹੂੰ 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 ਹੂੰ।
ਜਦੋਂ ਇਹਨਾਂ ਤੋਂ ਕੁਝ ਹੁੰਦਾ ਨਹੀਂ, ਜੇ ਤਾਂ ਜਾਂ ਤਾਂ ਐਂ ਕਰਨ ਵੀ ਜਿਹੜਾ ਰੌਲਾ ਪਾਉਂਦੇ ਨੇ ਕੋਈ ਜੱਜ ਦਾ ਬੰਬ ਮਾਰ ਕੇ ਉਹਨਾਂ ਨੂੰ ਸਮਾਪਤੀ ਕਰ ਦੇਣ, ਨਾਲ ਇਹ ਠੰਡੇ ਹੋ ਜਾਣਗੇ, ਨਾਲ ਇਹ ਠੰਡੇ ਹੋ ਜਾਣਗੇ।
ਹੂੰ। ਹੂੰ। ਕੱਲ ਤੇ ਇਹ ਵੀ ਵੇਖਿਆ ਗਿਆ ਜਿਹੜੇ ਕਿਸਾਨ ਆਗੂ ਅੱਗੇ ਗਏ ਸੀਗੇ ਕਿ ਇੱਕ ਜੱਥਾ ਬਣਾ ਕੇ ਅੱਗੇ ਗਏ ਸੀ, ਉਹਨਾਂ ਉਹਨਾਂ ਦੇ ਉੱਤੇ ਵੀ ਹਮਲਾ ਕਰ ਦਿੱਤਾ ਗਿਆ ਸੀਗਾ।
ਮੇਰੇ ਆਪ ਦੇ ਖੁਦ ਦੇ ਬੱਚੇ ਵੇ ਜਿਹੜਾ ਵੀ ਤੂੰ ਵਗ ਜਾ ਤੇਰੇ ਤੇ ਕਰਨਗੇ, ਤੂੰ ਤਾਂ ਹੁਣ ਮੀਡੀਆ ਵਾਲਾ, ਤੂੰ ਕੀ ਕਰਦਾ ਫਿਰਦਾ, ਤੂੰ ਇੱਕ ਸੱਚ ਦੇਖਦਾ ਫਿਰਦਾ, ਸੱਚ ਹੀ ਲੱਭਦਾ ਫਿਰਦਾ, ਹੋਰ ਤਾਂ ਕੁਝ ਨਹੀਂ ਲੱਭਦਾ ਵੀ ਮੈਨੂੰ ਸੱਚ ਲੱਭੇ ਗੱਲ ਦਾ ਵੀ ਕੀ ਹੈ।
ਹੂੰ ਹੂੰ ਹੂੰ। ਜੀ। ਜੀ ਜੀ ਬਿਲਕੁਲ। ਜੀ। ਹਾਂਜੀ।
ਤੂੰ ਸਾਡੀ ਵੀ ਸੁਣਦਾ, ਸਰਕਾਰ ਕੰਨੀ ਵੀ ਜਾਂਦਾ, ਤੁਹਾਡਾ ਮੀਡੀਆ ਦਾ ਕੰਮ ਇਹ ਹੈ।
ਜੀ।
ਪਰ ਇਹਦੇ ਵਿੱਚੋਂ ਹੈ ਫਿਰ ਜੇ ਹੁਣ ਤੈਨੂੰ ਉਧਰ ਜਾਂਦਾ, ਹੁਣ ਹੁਣ ਮੇਰੇ ਹੱਥ 'ਚ ਡਾਂਗ ਹੈ, ਹੁਣ ਅਸੀਂ ਡਾਂਗ ਜਦੋਂ ਇੱਧਰ ਪੁਲਿਸ ਵਾਲਾ ਆਵੇ, ਜਦੋਂ ਸਾਡੇ ਇੱਧਰ ਉਹਦੇ ਨਹੀਂ ਬਖਸ਼ਦੇ, ਅਸੀਂ ਤਾਂ ਹਿੱਟ ਲਾਂਗੇ, ਚਲੋ ਠੀਕ ਆ, ਅਸੀਂ ਉਹਨੇ ਹੱਥ 'ਚ ਜਾਂਦੇ ਹਾਂ, ਗੋਲੇ ਮਾਰਦੇ ਨੇ, ਠੀਕ ਹੈ।
ਹੂੰ। ਪਰ ਸਰਕਾਰ ਤੇ ਇਸ ਵੇਲੇ ਗਲਤ ਦਿਖ ਰਹੀ ਆ। ਹੂੰ। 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 ਹੂੰ।
ਮੀਡੀਆ ਵਾਲੇ ਜਦੋਂ ਜਾਂਦੇ ਨੇ ਉਹਨਾਂ ਦੇ ਕਿਉਂ ਮਾਰਦੇ ਨੇ?
ਬਿਲਕੁਲ ਬਿਲਕੁਲ ਬਿਲਕੁਲ।
ਪਹਿਲਾ ਨੰਬਰ ਤਾਂ ਇਹ ਪੁੱਛਣਾ ਇਹਨਾਂ ਨੂੰ, ਮੀਡੀਆ ਦੇ ਰੋੜੇ ਮਾਰਨ ਦਾ ਕੀ ਬਾਤ ਬੋਲਦਾ, ਇਹਦਾ ਨਾ ਸਰਕਾਰ ਦੀ ਹੈ ਨਾ ਜਨਤਾ ਦਾ, ਭਾਈ ਸੱਚ ਦੀ ਹੈ।
ਹੂੰ। ਬਿਲਕੁਲ।
ਜੇ ਮੀਡੀਆ ਨਾ ਹੋਵੇ ਅੱਜ ਨੂੰ ਇਹਨਾਂ ਨੇ ਲੋਕ ਪਹਿਲਾਂ ਕਿਹੜਾ ਮਾਰੇ ਨਹੀਂ, ਅੱਜ ਵੀ ਮਾਰੇ ਹੋਣ ਹੈ।
ਹੂੰ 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 ਹੂੰ।
ਫਿਰ ਦੂਜਾ ਨੰਬਰ ਇਹ ਲੋਕ ਮੰਗਦੇ ਕੀ ਨੇ?
ਹੂੰ।
ਇਹਨਾਂ ਤੋਂ ਤਾਂ ਨਹੀਂ ਕੁਝ ਮੰਗਦੇ, ਨਾ ਇਹਨਾਂ ਤੋਂ ਕੋਈ ਮੂੰਹ ਦੀ ਮਿਹਨਤ ਕਰਦੇ ਨੇ ਕੋਈ।
ਹੂੰ ਹੂੰ ਹੂੰ
ਇਹ ਮਤਲਬ ਇਹਨਾਂ ਦਾ ਕਾਰਨ ਕੀ ਹੈ? ਇਹ ਕਹਿੰਦੇ ਵੀ ਪੰਜ ਸਾਲਾਂ ਵਾਸਤੇ ਲੈ ਲਓ ਬਿੱਲ ਸਾਤੋਂ, ਵੀ ਪੰਜ ਸਾਲਾਂ ਬਾਅਦ ਤੁਸੀਂ ਇਹੀ ਰੌਲਾ ਪਾਇਆ ਕਰਿਓ, ਵੀ ਪਹਿਲਾਂ ਸਾਨੂੰ ਵੋਟਾਂ ਪਾਇਆ ਕਰਿਓ, ਫਿਰ ਮਗਰੋਂ ਰੋਡਾਂ ਤੇ ਖੇ ਖਰਾਬ ਹੋਇਆ ਕਰਿਓ, ਵੀ ਸਾਡੇ ਕੋਲੇ ਜਹਾਜ਼, ਸਾਡੇ ਕੋਲੇ ਸਭ ਕੁਝ ਚਾਹੀਦਾ, ਤੁਹਾਡੇ ਕੋਲੇ ਸਾਈਕਲ ਵੀ ਨਹੀਂ ਚਾਹੀਦਾ।
ਹੂੰ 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 ਹੂੰ
ਜਿਵੇਂ ਕਿ ਤੁਸੀਂ ਉਹ ਪੋਪਲਾਈਨ ਦੀ ਮਸ਼ੀਨ ਦੀ ਗੱਲ ਕਰਦੇ ਹੋ, ਜਿਹੜਾ ਉਹ ਜੱਟ ਹੈ ਜਿਹਨੇ ਲਿਆਂਦੀ ਹੈ, ਚਲੋ ਬਾਡੀ ਲਵਾ ਲਈ, ਕੋਈ ਗੱਲ ਨਹੀਂ, ਜਦੋਂ ਹੁਣ ਗੋਲੇ ਵੱਜਦੇ ਨੇ ਬਾਡੀ ਤਾਂ ਲਵਾਉਣੀ ਹੈ ਅਗਲੇ।
ਜੀ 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 ਬਟ ਉਹ ਬਾਈ ਨੇ ਚਲਾਈ ਤਾਂ ਨਹੀਂ।
ਬਚਤ ਬਚਤ ਤਾਂ ਗੱਲ ਸੁਣੀ ਤੂੰ ਹੁਣ, ਵੀ ਬਚਤ ਤਾਂ ਕਰਨੀ ਪੈਂਦੀ ਹੈ ਨਾ।
ਜੀ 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 ਜੀ
ਟਰਾਲੀ ਤੇ ਲੱਦੀ ਖੜੀ ਹੈ ਸਭ ਕੁਝ, ਉਹ ਜਿੱਥੇ ਵੀ ਕੰਮ ਕਰਦਾ ਸੀ ਉਹ ਘਰੇ ਖੜਾਉਣ ਵਾਸਤੇ ਲਿਆਂਦੀ ਨੇ ਉਹਨੇ, ਉਹਦਾ ਰੁਜ਼ਗਾਰ ਹੈ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਹੂੰ ਹੂੰ
ਉਹ ਖਬਰਾਂ ਕਿੱਥੇ ਕੰਮ ਕਰਦਾ ਹੋਊ, ਹੋ ਸਕਦਾ ਉਹ ਘਰੇ ਇਕੱਲਾ ਹੀ ਹੋਵੇ, ਮਗਰ ਕੋਈ ਮਸ਼ੀਨ ਸਾਂਭਣ ਵਾਲਾ ਨਾ ਹੋਵੇ, ਇੱਥੋਂ ਜਿਉਂਦਾ ਜਾਣ ਦੀ ਆਸ ਨਹੀਂ, ਮਸ਼ੀਨ ਉੱਥੇ ਛੱਡ ਕੇ ਉਹ ਹੈ।
ਜੀ ਹੂੰ ਹੂੰ ਬਿਲਕੁਲ ਬਿਲਕੁਲ ਹੂੰ
ਫਿਰ ਇਹ ਫੌਜੀਆਂ ਨੂੰ ਕੀ ਗੱਲ, ਇਹਨਾਂ ਨੇ ਗਾਂ ਭੱਠੇ ਤੇ ਲਾਏ ਹੋਏ ਨੇ ਫੌਜੀ, ਇਹ ਫੌਜੀਆਂ ਨੂੰ ਲੈ ਕੇ
ਤੇ ਉਹੀ ਤਾਂ ਗੱਲ ਵੇਖਣ ਵਾਲੀ ਹੈ ਕਿ ਹਾਂ ਵੀ ਇਹਨਾਂ ਨੇ ਕਿਹਾ ਕਿ ਹਾਂ ਵੀ ਤੁਸੀਂ ਜੀਸੀਬੀ ਵਗੈਰਾ ਯੂਜ਼ ਨਹੀਂ ਕਰ ਸਕਦੇ, ਪਰ ਖੁਦ ਦਾ ਯੂਜ਼ ਕਰੀ ਫਿਰਦੇ ਨੇ।
ਇਹ ਫੌਜੀ ਹੁਣ ਫੌਜੀਆਂ ਤੋਂ ਫੌਜੀਆਂ ਤੋਂ ਰਫਲਾ ਲੈ ਕੇ ਭੱਠੇ ਦਾ ਕੰਮ ਕਰਾਉਣਗੇ?
ਜੀ
ਫੌਜੀਆਂ ਨੂੰ ਜੇਸੀਬੀ ਕਾਹਦੇ ਵਾਸਤੇ ਦਿੱਤੀਆਂ ਨੇ?
ਜੀ
ਲੈ ਸਾਡੇ ਮੂਹਰੇ ਆ ਕੇ ਜ਼ਬਾਨ, ਬੁੱਢਾ ਸਰੀਰ ਹੈ ਉਹਨਾਂ ਦਾ, ਜਵਾਨ ਕੱਲਾ ਕੱਲਾ ਜੇ ਨਾ ਮੈਂ ਚੱਕ ਚੱਕ ਕੱਲਾ ਕੱਲੇ ਨੂੰ ਚੱਕ ਚੱਕ ਛੱਡਦਾ ਕੱਲੇ ਵਿੱਚ।
ਹੂੰ ਜੀ
ਇਹ ਪੋਪ ਲਾਈਨਾਂ ਨਾਲ ਸਾਡੇ ਜਵਾਨਾਂ ਨੂੰ ਛੱਡਦੇ ਨੇ।
ਹੂੰ ਹੂੰ
ਅਸੀਂ ਤਾਂ ਪੋਪ ਲਾਈਨਾਂ ਨਾਲ ਰੋਟੀ ਕਮਾਉਣਾ ਸਾਡੇ ਕੋਲ ਤਾਂ ਤਾਂ ਨੇ, ਇਹਨਾਂ ਕੋਲੇ ਪੋਪ ਲਾਈਨਾਂ ਕਾਹਦੇ ਵਾਸਤੇ ਨੇ?
ਹੂੰ ਹੂੰ
ਪਹਿਲਾਂ ਤਾਂ ਇਹ ਦੱਸਣ।
ਜੀ ਬਿਲਕੁਲ ਬਿਲਕੁਲ।
ਜਿਹੜੀ ਸਰਕਾਰ ਪੋਪ ਲਾਈਨ ਦੀ ਗੱਲ ਕਰਦੀ ਹੈ, ਪੋਪ ਲਾਈਨ ਤਾਂ ਸਾਡਾ
ਅਗਰ ਸਰਕਾਰ ਇਹਨਾਂ ਵੱਲੋਂ ਯੂਜ਼ ਕੀਤੀ ਵੀ ਜਾਂਦੀ ਹੈ, ਉਹ ਕੰਸਟਰਕਸ਼ਨ ਵਾਸਤੇ ਯੂਜ਼ ਕੀਤੀ ਜਾਂਦੀ ਜਿੱਥੇ ਰਾਹ ਨਹੀਂ ਹੋਵੇ।
ਕਿਵੇਂ ਵੀ ਲਾ ਲਾ, ਰਾਹ ਹੋਵੇ ਨਾ ਹੋਵੇ, ਵੀ ਕਾਰਨ ਵੀ ਇਹਨਾਂ ਨੇ ਕਾਹਦੇ ਵਾਸਤੇ ਲਿਆਂਦੀਆਂ ਨੇ?
ਹਾਂ ਹਾਂ
ਬੰਦ ਦਾ ਰਾਹ ਇਹਨਾਂ ਨੇ ਕਰਿਆ ਸਭ ਕੁਝ, ਫੇਰ ਇਹਨਾਂ ਨੇ ਉਹ ਕਿਉਂ ਵਰਤੀਆਂ ਨੇ?
ਹਾਂ ਜੀ
ਫੇਰ ਤਾਂ ਇਹਨਾਂ ਨੂੰ ਤਾਂ ਕੋਈ ਲੋੜ ਨਹੀਂ ਇਹਨਾਂ ਦਾ ਬੰਦ ਕਰਿਆ।
ਹੂੰ ਹੂੰ
ਪੋਪ ਲਾਈਨ ਦਾ ਸਾਨੂੰ ਲੋੜ ਹੈ, ਅਸੀਂ ਖੋਲਣਾ।
ਜੀ ਬਿਲਕੁਲ ਬਿਲਕੁਲ।
ਪੋਪ ਲਾਈਨ ਦੀ ਸਾਨੂੰ ਲੋੜ ਹੈ।
ਉਹਨਾਂ ਨੇ ਤਾਂ ਰੋਡ ਬੰਨਿਆ, ਤੁਸੀਂ ਖੋਲਣਾ ਆ।
ਇਹਨਾਂ ਇਹ ਸਵਾਲ, ਇਹ ਚੀਜ਼ ਦਾ ਇਹ ਸਵਾਲ ਦੇਣ ਵੀ ਇਹਨਾਂ ਨੇ ਕਾਹਦੇ ਵਾਸਤੇ ਰੱਖੀਆਂ ਨੇ ਉਹ?
ਹੂੰ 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 ਹੂੰ।
ਇਹਨਾਂ ਨੇ ਕਿਹੜਾ ਰੱਖੀਆਂ ਨੇ? ਸਾਡੇ ਕੋਲ ਇੱਕ, ਇਹਨਾਂ ਕੋਲ ਚਾਰ ਨੇ।
ਬਿਲਕੁਲ ਬਿਲਕੁਲ ਬਿਲਕੁਲ।
ਕੰਮ ਇੱਥੇ ਇੱਧਰ ਜਨਤਾ ਖਾਲੀ ਹੱਥ, ਇਹਨਾਂ ਕੋਲੇ ਰਫਲਾਂ ਨੇ, ਇਹਨਾਂ ਕੋਲੇ ਅੱਥਰੂ ਗੈਸ ਦੇ ਗੋਲੇ ਨੇ, ਸਭ ਕੁਛ ਉਹ ਵੀ ਸਾਰਾ ਕੁਛ ਹੈ।
ਜੀ ਬਿਲਕੁਲ। ਹੂੰ ਹੂੰ ਉਹ ਵੀ ਐਕਸਪਾਇਰੀ।
ਸਾਡੇ ਵੀ ਵੱਜੇ, ਸਾਡੇ ਕੋਲ ਸਾਹਮਣੇ ਵੀ ਪਏ ਨੇ।
ਜੀ ਜੀ
ਵੀ ਇਹਦੇ ਵਿੱਚ ਜਿਹੜੀ ਖੱਟਰ ਸਰਕਾਰ ਆ, ਬਾਕੀ ਪਤਾ ਗੱਲ ਆ, ਕੁਰਸੀ ਦਾ ਇਹਨਾਂ ਨੂੰ ਡਰ ਹੈ।
ਹੂੰ ਹੂੰ ਹੂੰ
ਇਹ ਜਿਹੜੀਆਂ ਜਾਂਦੀਆਂ ਸਰਕਾਰਾਂ ਨੇ, ਮੈਂ ਤੁਹਾਨੂੰ ਆਖਰੀ ਗੱਲ ਹੀ ਨਿਬੇੜ ਦਿੰਦਾ, ਇਹਨਾਂ ਨੂੰ ਇਹ ਤਾਂ ਜਨਤਾ ਦੀ ਆਵਾਜ਼ ਤੋਂ ਪਤਾ ਲੱਗ ਚੁੱਕਿਆ ਤੁਹਾਡੇ ਮੀਡੀਆ ਰਾਹੀਂ ਵੀ ਸਾਡੀ ਕੁਰਸੀ ਗਈ।
ਬਿਲਕੁਲ। ਹੂੰ
ਨਾ ਅੱਜ ਤੱਕ ਹਿਟਲਰ ਚੱਲਿਆ ਨਾ ਚੱਲਦਾ ਇਹ ਦੁਨੀਆ ਦੇ ਵਿੱਚ। ਜਿਹੜੀ ਇੰਡੀਆ ਨਾ, ਇਹ ਇਹ ਇੰਡੀਆ ਕੋਈ ਕੱਲਾ Punjabi ਖਾਲਿਸਤਾਨੀ ਨੇ, Punjabi ਆਏ ਨੇ।
ਹੂੰ ਹੂੰ
ਸਿਰਫ ਕਾਰਨ ਕੀ ਹੈ, ਜਿਹੜੇ Punjabi ਨੇ ਨਾ, ਇਹ Punjab ਦੀ ਧਰਤੀ ਤੇ ਮਹਾਰਾਜ ਦਾ ਵਾਸਾ ਹੀ, ਮਹਾਰਾਜ ਦਾ ਪ੍ਰਤਾਪ ਹੀ ਐਸਾ ਹੈ।
ਹੂੰ ਹੂੰ
ਇਹ ਧਰਤੀ ਜਿਵੇਂ ਆਪਾਂ ਕੇ ਲਾ ਲਈਏ ਜੜ ਕਿਸੇ ਰੁੱਖ ਦੀ, ਪਹਿਲਾਂ ਜੜ ਹਰੀ ਹੁੰਦੀ ਹੈ।
ਜੀ ਜੀ
ਇਹ ਸਾਡੀ ਕੋਈ ਵੀ ਜੜ ਇੱਥੇ Punjab ਦੇ ਵਿੱਚੋਂ ਹੀ ਹਰੀਆਂ ਹੋਈਆਂ ਨੇ। ਇਹ ਕੋਈ ਅੱਜ ਦੇ ਅੰਦੋਲਨ ਨਹੀਂ ਕਰਦੇ।
ਹੂੰ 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 ਹੂੰ
ਗੁਰੂ ਗੋਬਿੰਦ ਸਿੰਘ ਪਟਨਾ ਸਾਹਿਬ ਤੋਂ ਇੱਥੇ ਜੰਗ ਕਰਨ ਕਿਉਂ ਆਇਆ ਅਨੰਦਪੁਰ ਸਾਹਿਬ?
ਜੀ।
ਉੱਥੇ ਲੜ ਕੇ ਲੜ ਨਹੀਂ ਸਕਦਾ। ਉਹਨੂੰ ਪਤਾ ਸੀ ਜਿਹੜੀ ਇਹ ਧਰਤੀ ਹੈ, ਹੁਣ ਰਾਮ ਨੇ ਯੁੱਧ ਲੜਿਆ ਹੈ, ਸੀਤਾ ਨੂੰ ਬਨਵਾਸ ਕੱਟਣ ਦੇ ਇੱਥੇ ਆ ਕੇ ਲੋੜ ਕੀ ਸੀ?
ਹੂੰ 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 ਹੂੰ।
ਪਰ ਬਾਹਰ ਕਿਹੜਾ ਜੰਗਲ ਤੁਹਾਡੇ ਇਧਰੋਂ ਬਣਵਾਸ ਕੱਟਣਾ? ਗੱਲ ਇਹ ਹੈ ਵੀ ਜਿਹੜੀ ਧਰਤੀ ਹੈ ਸ਼ਹੀਦਾਂ ਸਿੰਘਾਂ ਨੂੰ ਪਰਮਾਤਮਾ ਦੇ ਵਾਸੇ 'ਚ ਹੋਵੇ, ਦੁਖੀ ਜੀਵ ਨੂੰ ਉਹੀ ਹੀ ਸਾਂਭਦੀ ਹੈ, ਉਹੀ ਹੀ ਬਾਜ ਉਠਾਉਂਦੀ ਹੈ।
ਹੂੰ ਹੂੰ ਹੂੰ
ਬਾਕੀ ਹੋਏ ਬੈਠੇ ਤੇ ਤੁਸੀਂ ਇਹ ਦੇਖੋ ਵੀ ਹਰੇਕ ਸਾਨੂੰ ਦੋ ਪਰਸੈਂਟ ਕਹਿ ਜਾਂਦਾ, ਅਸੀਂ ਦੋ ਪਰਸੈਂਟ ਇੰਨੇ ਕੁ ਭਾਰੂ ਆ ਹੈ ਵੀ ਅਸੀਂ ਹਜ਼ਾਰਾਂ ਪਰਸੈਂਟ ਹੀ ਬਣ ਜਾਂਦੇ ਆ, ਸਵਾ ਲੱਖ ਹੀ ਹਜ਼ਾਰਾਂ ਪਰਸੈਂਟ ਬਣ ਜਾਂਦਾ।
ਜੀ ਜੀ ਹੂੰ ਹੂੰ
ਤਾਂਹੀਓ ਸਾਨੂੰ ਮਹਾਰਾਜ ਨੇ ਘਟਾਉ ਤੇ ਰੱਖਿਆ ਵਾ। ਇੱਕ ਸਾਡੀ ਜਿਹੜੀ ਫਸਲ ਹੈ, ਸਾਡੇ 'ਚ ਤਿੰਨ ਕਿਸਮ ਦੀ ਫਸਲ ਉੱਗਦੀ ਹੈ।
ਹੂੰ ਜੀ
ਪਹਿਲੀ ਫਸਲ ਉੱਗਦੀ ਹੈ ਕਿਸਾਨੀ ਵਾਸਤੇ, ਇੱਕ ਜਿਹੜਾ ਜੀਵਨ ਚਲਾਉਣਾ ਬੰਦੇ ਨੇ, ਗ੍ਰਸਤੀ ਜੀਵਨ ਜਿਹਨੂੰ ਕਹਿੰਦੇ ਆ, ਉਹਦੀ ਫਸਲ ਉੱਗਦੀ ਆ।
ਜੀ ਹੂੰ
ਦੂਜੀ ਫਸਲ ਉੱਗਦੀ ਆ ਸਾਧੂਆਂ ਦੀ, ਤੀਜੀ ਫਸਲ ਉੱਗਦੀ ਆ ਸ਼ਹੀਦਾਂ ਦੀ।
ਹੂੰ ਹੂੰ
ਜਿਹੜੀ ਸ਼ਹੀਦਾਂ ਦੀ ਫਸਲ ਹੈ ਜਦੋਂ ਹਰੀ ਹੋਊ, ਭਗਤ ਵੀ ਸਾਧ ਕੱਪੜੇ ਪਾ ਲੂ ਆਪਦੇ, ਗ੍ਰਸਤੀ ਵੀ ਬੱਚੇ ਜੰਮ ਲੂ।
ਹੂੰ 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 ਬਿਲਕੁਲ।
ਜਿਨ੍ਹਾਂ ਨੇ ਸ਼ਹੀਦ ਹੋਣਾ ਉਹ ਕਿੱਧਰ ਜਾਣਗੇ? ਉਹ ਤਾਂ ਇਹਨਾਂ ਨੂੰ ਵੱਢਣਗੇ।
ਹੂੰ
ਉਹ ਕੀ ਹੈ, ਜੇ ਇੱਕ ਸ਼ਹੀਦ ਆ ਉਹਨੇ ਇੱਕ ਲੱਖ ਵੱਢਣਾ ਹੁੰਦਾ।
ਹੂੰ ਹੂੰ
ਜਿਹੜੀ ਕੋਈ ਘਰ ਪਰਮਾਤਮਾ ਨੇ, ਕੱਲਾ ਮੈਂ ਨਹੀਂ ਕਹਾਂ ਗੁਰੂ ਗੋਬਿੰਦ ਸਿੰਘ ਨੇ ਜਾਂ ਕਿਸੇ ਨੇ ਨਹੀਂ ਪੈਦਾ ਕਰਿਆ ਇਹ, ਇਹ ਅਕਾਲ ਪੁਰਖ ਨੇ ਇੱਕ ਇਨਸਾਨ ਦੇ ਵਿੱਚ ਐਸਾ ਰੂਪ ਬਣਾ ਕੇ, ਹਵਾ ਬਣਾ ਕੇ ਪਾਈ ਆ ਵੀ ਉਹ ਜੋ ਸਜਾ ਵਜਾ ਇਨਸਾਨ ਹੋਊ ਮਹਾਰਾਜ ਦੀ ਬ੍ਰਿਸ਼ਟੀ ਵਾਲਾ, ਉਹ ਸਵਾ ਲੱਖ ਤੇ ਭਾਰੂ ਪੈ ਕੇ ਫੇਰ ਨਾਸ਼ ਕਰਕੇ ਮਰੂਗਾ।
ਹੂੰ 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 ਜੀ।
ਹੁਣ ਇਹ ਸੋਚੇ ਸਰਕਾਰ ਹੈ ਵੀ ਜਿਹਦਾ ਸਵਾ ਲੱਖ ਵਾਲਾ ਨਜ਼ਾਰਾ ਦੇਖਣਾ ਤਾਂ ਵੀ ਐਵੇਂ ਕੀ ਫਾਇਦਾ, ਕੱਲ ਨੂੰ ਬੱਚਿਆਂ ਤੇ ਅਥਰੂ ਗੈਸ ਦੇ ਗੋਲੇ ਮਾਰੇ ਨੇ, ਐ ਕਰੇ ਨੇ।
ਹੂੰ ਹੂੰ ਹੂੰ
ਬੈਠ ਕੇ ਸਾਡੇ ਨਾਲ ਬੰਚ ਤੇ ਸਿੱਧੀ ਗੱਲ ਕਰ ਲੇ, ਲਕੀਰਾਂ ਤਾਂ ਖਿੱਚੀਆਂ ਹੀ ਪਈਆਂ ਨੇ ਜਾਂ ਤਾਂ ਫਿਰ ਜਿੰਨਾ ਕਿ ਇਹਨਾਂ ਚ ਦਮ ਹੈ ਇਹ ਉਨੀ ਕੁ ਸਾਂਭ ਲੈਣ, ਜਿੰਨਾ ਕਿ ਸਾਡੇ ਦਾ ਮੂੰਹ ਸਾਂਭ ਲਾਂਗੇ।
ਜੀ ਹੂੰ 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 ਜੀ
ਹੈ ਸਾਡੇ ਜਕਾਰੇ ਦਾ ਸਿੰਘਾਂ ਤੁਹਾਨੂੰ ਪਤਾ ਵੀ ਨੌ ਨਿਹਾਲ ਹੁੰਦੇ ਨੇ।
ਜੀ
ਇਹ ਅਸੀਂ ਤਾਂ ਦਸ ਦਸ ਵੀਹ ਵੀਹ ਨੇ ਜਿੱਤੀਆਂ ਵੀ ਆ, ਕਦੇ ਵੀਹ ਨੇ, ਕਦੇ ਚਾਲੀ ਨੇ, ਕਦੇ ਤੀਹ ਨੇ।
ਜੀ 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 ਜੀ
ਹੁਣ ਤਾਂ ਅਸੀਂ ਹਜ਼ਾਰਾਂ ਦੀ ਗਿਣਤੀ 'ਚ ਹੈ, ਸਾਧਨ ਸਾਡੇ ਕੋਲੇ ਸਾਰੇ ਨੇ।
ਜੀ ਹੂੰ
ਅਸੀਂ ਤਾਂ ਉਦੋਂ ਨਹੀਂ ਦਬੇ ਜਦੋਂ ਇਕੱਲੇ ਘੋੜਿਆਂ ਤੇ ਹੁੰਦੇ ਸੀ।
ਜੀ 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 ਜੀ
ਹੁਣ ਵੀ ਸਾਨੂੰ ਕੋਈ ਇਹ ਤਾਂ ਇੱਕ ਸਾਡਾ ਨਾ ਕੱਢਿਆ ਵਿਆ ਖੜੇ ਆ ਅਸੀਂ, ਸਾਨੂੰ ਵੀ ਪਤਾ ਗਾ ਵੀ ਇਸ ਤੋਂ ਅੱਗੇ ਵਧਾਂਗੇ, ਵੀ ਇਹ ਨੁਕਸਾਨ ਕਰਾਂਗੇ।
ਹੂੰ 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 ਜੀ ਹੂੰ ਹੂੰ ਹੂੰ
ਅਸੀਂ ਵੀ ਹਜੇ ਇੱਕ ਬੈਂਚ ਤੇ ਹੀ ਬਹਿ ਕੇ ਗੱਲ ਕਰਨਾ ਚਾਹੁੰਦੇ ਆ।
ਹੂੰ ਹੂੰ
ਜੇ ਬੈਂਚ ਤੇ ਬਹਿ ਕੇ ਗੱਲ ਨਹੀਂ ਨਿਬੜਨੀ ਚਾਹੁੰਦੀ ਤਾਂ ਡੰਡਾ ਤੇ ਖੰਡਾ ਦਾ ਨਾ ਕਿਸੇ ਪਾਸੇ ਗਿਆ ਨਾ ਜਾਵੇ।
ਹੂੰ ਹੂੰ
ਆਬਾਦੀ ਘਟਦੀ ਵੱਧਦੀ ਰਹਿੰਦੀ ਹੈ।
ਹੂੰ ਹੂੰ
ਫਸਲ ਵੱਢ ਲਈ, ਉਹੀ ਇੱਕ ਗੱਟੇ ਨਾਲ ਦੁਬਾਰੇ ਸਾਰੇ ਖੇਤ 'ਚ ਹਰੀ ਹੋ ਜਾਂਦੀ ਹੈ।
ਹੂੰ
ਹੈ ਸਾਡੇ ਤਾਂ ਪੰਜ ਚਾਰ ਵੀ ਜਿਉਂਦੇ ਰਹਿ ਗਏ, ਫੇਰ ਬਥੇਰੇ ਦਸ ਦਸ ਜਵਾਕ ਜੰਮ ਕੇ ਉਨੀ ਕੁ ਆਬਾਦੀ ਹੋ ਜੂ।
ਹੂੰ ਜੀ ਜੀ
ਇੰਨਾ ਕੁ ਵੀ ਹੁਣ ਅਸੀਂ ਇੱਕ ਜੰਮਦੇ ਆ ਹੈ, ਫਿਰ ਮੁੰਡਿਆਂ ਨੂੰ ਥਾਪੀ ਦੇ ਦਾਂਗੇ, ਭਾਈ ਫਸਲ ਕਮਾਉਣੀ ਘੱਟ ਕਰੋ, ਜਵਾਕ ਜੰਮਣੇ ਵਧਾ ਦਿਓ, ਹੋਰ ਕੀ ਆ ਫਿਰ ਹੈ।
ਹੂੰ ਜੀ। ਪਰ ਕਿਤੇ ਨਾ ਕਿਤੇ ਸਰਕਾਰ ਸਰਕਾਰ ਵੱਲੋਂ ਬਾਰ-ਬਾਰ ਮੀਟਿੰਗਾਂ ਤੇ ਬੁਲਾ ਬੁਲਾ ਕੇ ਕਿਤੇ ਨਾ ਕਿਤੇ ਮੋਰਚੇ ਨੂੰ ਦੱਬਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਅਸੀਂ ਨਹੀਂ ਮੁੱਕਦੇ, ਦੱਬਣ ਨਹੀਂ ਗਏ, ਤਮਾਸ਼ਾ ਕਰਦੇ ਨੇ ਉਹ, ਤਮਾਸ਼ਾ ਕਰਦੇ ਨੇ।
ਹਾਂ ਹੂੰ ਹੂੰ
ਉਹਨਾਂ ਨੇ ਅੱਖਾਂ ਨਹੀਂ ਬੰਨੀਆਂ। ਇਹ ਜਿਹੜੇ ਵੀ ਧਰਮ ਨੇ, ਇਕੱਲੇ ਸਿੱਖ ਧਰਮ ਦਾ ਇਤਿਹਾਸ ਨਹੀਂ ਹੈ, ਜਿਹੜੇ ਵੀ ਧਰਮ ਨੇ, ਜਿਹੜੇ ਵੀ ਧਰਮ ਦੇ ਵਿਦਵਾਨ ਨੇ, ਹਰ ਧਰਮ ਨੂੰ ਆਉਣ ਵਾਲੇ ਸਮੇਂ ਦਾ
ਹੂੰ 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 ਹੂੰ
ਜਾਂ ਵੱਖ ਬਾਪ ਵੀ ਤਾਂ ਉਹਨਾਂ ਨੂੰ ਆਉਣ ਵਾਲੇ ਜਾਣੂ ਨੇ ਸਭ। ਕਾਰਨ ਕਿਹਦੇ ਕਰਕੇ? ਜਿਹੜੇ ਹੁਣ ਮਹਾਰਾਜ ਨੂੰ ਮਿਲੇ ਹੋਏ ਨੇ, ਉਹ ਸੁੱਤੇ ਮਿਲੇ ਹੋਏ ਨੇ, ਉਹ ਮਿਲੇ ਹੋਏ ਤੁਹਾਡੇ ਇਹਨਾਂ ਮੀਡੀਆ ਰਾਹੀਂ ਹੈਂ, ਹਵਾ ਉਡਾ ਕੇ ਉਹਨਾਂ ਨੂੰ ਜਿਵੇਂ ਕਹਿੰਦੇ ਵੀ ਛਿਆਨਵੇਂ ਕਰੋੜ ਖਾਲਸਾ ਪੈਦਾ ਹੋ, ਇਹ ਹੋਣਾ ਨਹੀਂ ਸੀ। ਹੋਊ ਕਿਵੇਂ? ਇਹ ਜਿਹੜਾ ਤੁਸੀਂ ਅੰਦੋਲਨ ਇਕੱਠੇ ਕਰਾਉਂਦੀ ਹੈ ਸਰਕਾਰ, ਜਿਹੜੇ ਸਰਕਾਰ ਨੇ ਅੰਦੋਲਨ ਇਕੱਠੇ ਕਰਾ ਲਈ ਹੈ ਨਾ, ਇਹ ਸਵਾ ਲੱਖ ਖਾਲਸਾ ਪੈਦਾ ਕਰਨ ਵਾਲੀ ਹੀ ਅੰਦੋਲਨ ਵਾਲੇ ਛਿਆਨਵੇਂ ਕਰੋੜ ਖਾਲਸਾ ਕਹਿੰਦੇ ਆ। ਉਹ ਛਿਆਨਵੇਂ ਕਰੋੜ ਨੂੰ ਛਿਆਨਵੇਂ ਕਰੋੜ ਹੀ ਬਣੇ ਪਏ, ਉਹ ਤੇ ਟਰਾਲੀਆਂ ਖੜੀਆਂ ਨੇ। ਖਾਲਸਾ ਕੱਲਾ ਇਹ ਨਹੀਂ ਹੈਗਾ ਵੀ ਖਾਲਸਾ ਜੇ ਹੁਣ ਕਹੀਏ ਵੀ ਸਾਡੇ ਕੋਲ ਸ਼ਾਸਤਰ ਚੱਕ ਕੇ ਮੈਂ ਜਿਵੇਂ ਦਰਸ਼ਨ ਕਰਦਾ ਵੀ ਸਾਰੇ ਖਾਲਸੇ ਬਣ ਗਏ, ਉਹ ਜਰਨੈਲ ਹੁੰਦੇ ਨੇ। ਜਿਹੜੀਆਂ ਫੌਜਾਂ ਹੁੰਦੀਆਂ ਨੇ ਉਹਦਾ ਮੋਨੇ ਘੋਨੇ ਦਾ ਦਿਲ ਵਾਲੇ ਚਾਹੀਦੇ ਨੇ।
ਪਤਾ ਨਹੀਂ ਲੱਗ ਰਿਹਾ।
ਜਿਆਦਾ ਸ਼ਿੰਗਾਰਿਆਂ ਸ਼ਿੰਗਾਰਿਆਂ ਦੀ ਲੋੜ ਵੀ ਨਹੀਂ, ਜਦੋਂ ਕੁਰਬਾਨੀਆਂ ਦੀ ਲੋੜ ਹੁੰਦੀ ਹੈ ਉਦੋਂ ਸਿਰਫ ਅਣਖ ਤੇ ਬੰਦੇ ਕੋਲੇ ਦਲੇਰੀ ਚਾਹੀਦੀ ਹੈ, ਕੁਛ ਨਹੀਂ ਅੜਦਾ। ਇਹ ਤਾਂ ਬੜੇ ਬੜੇ ਪਰਬਤ ਚੀਰੇ ਗਏ, ਇਹ ਤਾਂ ਐਵੇਂ ਦੋ ਚਾਰ ਫੁੱਟ ਦੀ ਕੰਧ ਹੈਗੀ, ਇਹ ਤਾਂ ਇੱਥੋਂ ਆ ਚੱਕ ਚੱਕ ਬੋਰੀਆਂ ਸਿਰ ਤੇ ਸਿੱਟਣ ਲੱਗ ਗਏ, ਤਾਂ ਇਹਦੇ ਉੱਤੋਂ ਹੀ ਲੰਘ ਜਾਗੇ ਬੱਲ।
ਪਰ ਲੋਕਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ, ਜਿਵੇਂ ਬਾਰ-ਬਾਰ ਹਮਲੇ ਹੋ ਰਹੇ ਨੇ ਔਰ ਪਰਸੋਂ ਦੇ ਨਿਸ਼ਾਨ ਸਾਹਿਬ ਵੀ ਲਗਾ ਦਿੱਤਾ ਗਿਆ ਆ ਤੇ ਨਿਸ਼ਾਨ ਸਾਹਿਬ ਤੇ ਵੀ ਹਮਲੇ ਕੀਤੇ ਗਏ ਨੇ। ਲੋਕਾਂ ਦਾ ਇਹ ਕਹਿਣਾ ਹੈ ਕਿ ਨਿਹੰਗ ਸਿੰਘਾਂ ਦੇ ਵੀ ਹੱਥ ਬੰਨੇ ਗਏ ਨੇ ਹੁਣ ਤਾਂ।
ਨਿਹੰਗ ਸਿੰਘਾਂ ਦੇ ਹੱਥ ਬੰਨੇ ਗਏ ਨੇ? ਨਿਹੰਗ ਸਿੰਘਾਂ ਦੇ ਹੱਥ ਨਹੀਂ ਬੰਨੇ ਗਏ, ਜਿਹੜੇ ਨਿਸ਼ਾਨ ਜਿੱਤ ਕੇ ਹੀ ਨਿਸ਼ਾਨ ਦਿੱਤੇ ਜਾਂਦੇ ਨੇ। ਜੇ ਸਾਡੇ ਨਿਸ਼ਾਨ ਤੇ ਕਬਜ਼ਾ ਹੋਊ ਫੇਰ ਹੀ ਪਤਾ ਲੱਗੂ ਨਾ। ਇਨਸਾਨਾਂ ਦੇ ਤਾਂ ਹੋਈ ਜਾਂਦਾ, ਜਦੋਂ ਨਿਸ਼ਾਨਾਂ ਤੇ ਹੋਣ ਲੱਗ ਜੇ ਖੰਡਾ ਤਾਂ ਫੇਰ ਹੀ ਖੜਕਦਾ ਹੁੰਦਾ। ਕਿਸਾਨਾਂ ਨਾਲ ਨਹੀਂ ਕੁਝ ਹੁੰਦਾ ਹੁੰਦਾ। ਕਿਸਾਨਾਂ ਨੇ ਕਿੱਦੇ ਦਾ ਕਿਸਾਨੀ ਅੰਦੋਲਨ ਚੱਲਿਆ, ਉਹਦੇ ਦਾ ਕੀ ਕੁਛ ਕਰਦੇ ਨੇ, ਕਿੰਨਾ ਘਾਣ ਕਰਿਆ ਕਿਸਾਨਾਂ ਨੇ ਉਹਨਾਂ ਨੇ, ਕਿੰਨਾ ਘਾਣ ਕਰਿਆ, ਕੋਈ ਬੋਲਿਆ ਹੈ? ਜਦੋਂ ਨਿਸ਼ਾਨਾਂ ਦਾ ਸਮਾਂ ਆ ਜਾਂਦਾ ਉਦੋਂ ਫਿਰ ਕਿਉਂ ਭੱਜਦੇ ਨੇ? ਚਲੋ ਹੁਣ ਸਰਕਾਰ ਅੱਜ ਕਹਿੰਦੀ ਹੈ ਵੀ ਅਸੀਂ ਆਏ ਆ, ਫਿਰ ਨਿਹੰਗ ਸਿੰਘ ਚੁੱਪ ਕਰਦੇ ਨੇ। ਉਹਦੇ ਸਰਕਾਰ ਜਿੱਦੇ ਅਸੀਂ ਦਿੱਲੀ ਗਏ ਸੀ ਹੈ, ਉਹਦੇ ਅਸੀਂ ਵੀ ਉਸ ਸਿੰਘਾਂ ਦੇ ਵਿੱਚ ਸ਼ਾਮਲ ਸੀਗੇ, ਉਦੋਂ ਸਰਕਾਰ ਨੂੰ ਕਿਉਂ ਟੱਟੇ ਲੱਗੇ? ਗੱਡੀ 'ਚ ਬੰਦ ਸੀ, ਗੱਡੀ 'ਚ ਬੰਦ 'ਚ ਵੀ ਆਹ ਬੈੱਡ ਭਰੇ ਪਏ ਸੀ, ਨਾਲੇ ਦਿੱਲੀ ਦੇ ਵਿੱਚ ਫਿਰਦੇ ਸੀ। ਅਸੀਂ ਉਹਨਾਂ ਨੂੰ ਇਹ ਸਵਾਲ ਕੀਤਾ ਵੀ ਤੁਸੀਂ ਭਾਈ ਵੀ ਇੰਨਾ ਕਿਉਂ ਖੜੇ ਹੋ ਅੰਦੋਲਨ? ਕਹਿੰਦੇ ਜੀ ਜੀ ਜਨਤਾ ਦੀ ਰਾਖੀ ਵਾਸਤੇ। ਅਸੀਂ ਕਿਹਾ ਵੀ ਫਿਰ ਤੁਸੀਂ ਸਾਨੂੰ ਵੀ ਜਨਤਾ ਨਹੀਂ ਸਮਝਦੇ। ਕਹਿੰਦੇ ਜੀ ਤੁਹਾਨੂੰ ਦਿੱਲੀ ਤੋਂ ਖਤਰਾ ਹੈ, ਵੀ ਸਾਨੂੰ ਤੇ ਇਸ ਤਰ੍ਹਾਂ ਹੀ ਰਹਿੰਦੇ ਜਿਹੜੇ ਸਾਡੇ ਸਿੰਘ ਪਹਿਲਾਂ ਕਿਹੜਾ ਦਿੱਲੀ 'ਚ ਜਾਏ ਫਿਰਦੇ ਨੇ, ਵੀ ਉਹਦੀ ਖਤਰਾ ਹੁੰਦਾ ਦਿੱਲੀ ਨੂੰ ਸਾਡੇ ਤੋਂ, ਦਿੱਲੀ ਉਹਨਾਂ ਜਵਾਕਾਂ ਨੂੰ ਸਾਡੇ ਨੂੰ ਕੁੱਟਣ ਲੱਗ ਜਾਂਦੀ ਹੈ। ਜਦੋਂ ਸਾਡੇ ਜਵਾਕਾਂ ਨੂੰ ਕੁੱਟਣ ਲੱਗਦੀ ਹੈ ਉਦੋਂ ਦਿੱਲੀ ਨੂੰ ਸਾਡੇ ਤੋਂ ਖਤਰਾ ਹੋ ਜਾਂਦਾ। ਜਦੋਂ ਦਿੱਲੀ ਦੇ ਸਰੋਪੇ ਪਾਉਣੇ ਨੇ ਉਦੋਂ ਆ ਕੇ ਮਹਾਰਾਜ ਕੋਲੇ ਮੱਥੇ ਟੇਕਣ ਲੱਗ ਜਾਂਦੇ ਨੇ। ਅਸੀਂ ਮਹਾਰਾਜ ਨੇ ਕਹਿੰਦੇ ਵੀ ਸ਼ਰਨ ਪਏ ਕੀ ਰਾਖੋ ਸਾਨੂੰ, ਵੀ ਜੇ ਸ਼ਰਨ ਆ ਵੜਿਆ ਅਸੀਂ ਨੀਵੇਂ ਹੋ ਕੇ ਨੂੰ। ਅੱਜ ਮੋਦੀ ਕਿੰਨਾ ਅਤਿਆਚਾਰ ਕਰ ਰਿਹਾ ਹੈ। ਜੇ ਅੱਜ ਸਾਡੇ ਮੋਦੀ ਆ ਕੇ ਪੈਰੀ ਬਾਤ ਕਹਿੰਦੇ ਮੈਨੂੰ ਰਾਜ ਦੇ ਦਿਓ, ਮੈਂ ਮਾਫੀ ਮੰਗਦਾ, ਵੀ ਕੋਈ ਗੱਲ ਨਹੀਂ, ਸਾਡੇ ਲੋਕ ਐਸੇ ਨੇ ਤੇ ਹੁਣ ਵੀ ਮਾਫ ਕਰ ਦੇਣਗੇ, ਨਾਲ ਇੰਨਾ ਘਾਣ ਕਰਤਾ। ਇਸੀ ਚੀਜ਼ ਦੇ ਵਿੱਚ ਜਿਵੇਂ ਚਮਕੌਰ ਸਾਹਿਬ ਦੇ ਵਿੱਚ ਹੋਇਆ ਸੀ, ਮਹਾਰਾਜ ਨੇ ਰਾਜਾ ਖਵਾਜਾ ਮਹਿਮੂਦ ਨੂੰ ਮਾਫ ਹੀ ਕਰਤਾ ਸੀ ਵੀ ਲੈ ਭਾਈ ਤੈਨੂੰ ਮਾਫ ਕੀਤਾ, ਨਾਲੇ ਕਿ ਉਹਦੇ ਪੁੱਤਾਂ ਤੱਕ ਵੀ ਨਹੀਂ ਛੱਡੇ ਉਹਨੇ।
ਇਹ ਸਾਡੇ ਜਿਗਰੇ ਐਸੇ ਵੀ ਨੇ, ਮੋਮ ਵੀ ਬਹੁਤ ਨੇ, ਪੱਥਰ ਵੀ ਬਹੁਤ ਨੇ। ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੁੰਦਾ ਸਰਕਾਰ ਨੂੰ ਵੀ ਸੁਧਰ ਜੋ, ਕੋਈ ਇਹ ਚੀਜ਼ ਦਾ ਨਹੀਂ, ਸੰਸਾਰ ਨੂੰ ਚੱਲੀ ਜਾਣ ਦਿਓ ਹੈ। ਵੀ ਜੇ ਐਵੇਂ ਟਕਰਾਵੋਗੇ ਤੁਸੀਂ ਕੁਰਸੀ ਤੋਂ ਜਾਵੋਗੇ, ਇਹ ਕੁਛ ਨਹੀਂ ਆਉਂਦਾ। ਇਹ ਫਸਲ ਤਾਂ ਅਸੀਂ ਵੱਢ ਵੱਢ ਕੇ ਬੀਜਦੇ ਹੀ ਆ, ਜੇ ਜਵਾਕ ਮਰ ਗਏ ਭਾਈ ਇਹ ਵੀ ਹੋਰ ਜੰਮ ਲਾਂਗੇ, ਸਾਨੂੰ ਇਹਨਾਂ ਦਾ ਮਰਿਆ ਦਾ ਵੀ ਕੋਈ ਉਹ ਨਹੀਂ ਹੋਣਾ, ਪਰ ਤੈਨੂੰ ਇਸ ਕੁਰਸੀ ਤੇ ਨਹੀਂ ਰਹਿਣ ਦੇਣਾ। ਜੇ ਅਸੀਂ ਆਪਦੀ ਆਈ ਤੇ ਆ ਗਏ, ਜੇ ਭਲੀ ਮਾਨਸੀ ਨਾਲ ਹੁੰਦਾ ਤਾਂ ਚੜ੍ਹਦੀ ਕਲਾ। ਹਜੇ ਵੀ ਤੈਨੂੰ ਸਾਡਾ ਇੱਕ ਬਸ ਬੇਨਤੀ ਨਹੀਂ ਕਰਦੇ ਹੁੰਦੇ ਸਿੰਘ ਕਦੇ ਵੀ। ਸਿੰਘ ਕਰਦੇ ਨੇ ਬੰਗਾਰ, ਉਸ ਤੋਂ ਬਾਅਦ ਲਲਕਾਰ। ਹਜੇ ਬੰਗਾਰ ਆ, ਫਿਰ ਨੇ ਲਲਕਾਰ ਆ। ਜੇ ਆ ਬੜੇ ਘੋੜਿਆਂ ਤੇ ਚੜ੍ਹ ਕੇ ਤੂੰ ਐਂ ਦੇਖ ਲੈ ਵੀ ਮੋਦੀ ਨੂੰ ਕਹ ਦਿੱਲੀ ਦਾ ਕੀ ਬਚਾਉਣਾ, ਤੂੰ ਆਪਦਾ ਘਰ ਹੀ ਬਚਾ ਲਈ। ਘਰ ਵੀ ਨਹੀਂ ਬਚਣਾ ਤੇ ਤੂੰ ਕਹਿ ਤੂੰ ਦਿੱਲੀ ਬਚਾਉਣ ਤੇ ਵੱਖਰੀ ਗੱਲ ਕਰਦਾ, ਘਰ ਵੀ ਨਾਲੇ ਜੱਟ ਟਰਾਲੀਆਂ ਭਰ ਕੇ ਨਹੀਂ ਆਉਣੀਆਂ, ਬਸ ਉਹ ਤੋਂ ਘੋੜਿਆਂ ਤੇ ਮੁੱਠੀ ਭਰੀ ਆਉਣਗੇ।
ਜੇ ਕੋਈ ਚਾਹ ਪਾਣੀ ਉਹਨਾਂ ਨੂੰ
ਹੈਂ ਆ ਗਿਆ ਵਾ ਖਾਲਸਾ।
ਇਹ ਵੀ।